ਸਤਿ ਸ਼੍ਰੀ ਅਕਾਲ ਪੰਜਾਬੀਓ। ਜਿੱਦਾਂ ਕਿ ਤੁਸੀਂ ਸਾਨੂੰ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਸਟੋਰ ਖੋਲ੍ਹਣ ਦਾ ਮੌਕਾ ਦਿੱਤਾ, ਇੰਨਾ ਪਿਆਰ ਦਿੱਤਾ, ਇੱਕ ਪਿੰਡ ਦੇ ਵਿੱਚ ਉੱਠ ਕੇ, ਛੋਟਾ ਜਿਹਾ ਕਸਬਾ ਜੋ ਕਿ ਪੈਲ, ਉੱਥੋਂ ਉੱਠ ਕੇ ਸਾਰੇ ਪੰਜਾਬ ਦੇ ਵੱਡੇ ਵੱਡੇ ਜ਼ਿਲ੍ਹਿਆਂ ਦੇ ਵਿੱਚ ਸਟੋਰ ਖੋਲ੍ਹਣ ਦੀ ਕਾਮਯਾਬੀ ਇਹ ਤੁਹਾਡੇ ਸਿਰ ਤੇ ਹੋਈ ਹੈ। ਤੁਸੀਂ ਸਪੋਰਟ ਕੀਤਾ, ਅਸੀਂ ਸਹੀ ਕੰਮ ਕੀਤਾ, ਸੋ ਤੁਸੀਂ ਉਹਨੂੰ ਮਾਣ ਸਤਿਕਾਰ ਦਿੱਤਾ। ਜਿੱਦਾਂ ਕਿ ਆਹ ਸਾਡੇ ਸਟੋਰ ਚੱਲ ਰਹੇ ਨੇ, ਐਦਾਂ ਹੀ ਇੱਕ ਅਸੀਂ ਸਟੋਰ ਪੰਜਾਬ ਤੋਂ ਬਾਹਰ Uttarakhand, ਜੋ ਕਿ ਸਤਾਰਗੰਜ ਦੇ ਵਿੱਚ, ਜਿਹਨੂੰ ਮਿੰਨੀ ਪੰਜਾਬ ਕਿਹਾ ਜਾਂਦਾ, ਕਿਉਂਕਿ ਉੱਥੇ ਬਹੁਤ ਜ਼ਿਆਦਾ ਸਾਡੇ ਪੰਜਾਬੀ ਭਰਾ ਰਹਿੰਦੇ ਨੇ, ਇਸ ਕਰਕੇ ਉਹਨੂੰ ਮਿੰਨੀ ਪੰਜਾਬ ਕਿਹਾ ਜਾਂਦਾ ਵਾ। ਮਹਾਰਾਣਾ ਪ੍ਰਤਾਪ ਸਿੰਘ ਜੀ ਚੌਂਕ ਦੇ ਨੇੜੇ ਅਸੀਂ ਇੱਕ ਵੱਡਾ ਸਟੋਰ, ਯਾਨੀ ਕਿ ਸਭ ਤੋਂ ਵੱਡਾ ਸਟੋਰ ਸਾਡਾ ਸਾਹਨੇਵਾਲ ਹੈ, ਗੋਲਡਨ ਹੱਟ, ਫਿਰ ਜ਼ੀਰਕਪੁਰ ਖੁੱਲ੍ਹ ਰਿਹਾ, ਉਹ ਵੀ ਓਪਨਿੰਗ ਜਲਦੀ ਹੋ ਜਾਣੀ ਹੈ। ਆਹ ਵਾਲੇ ਸਟੋਰ ਤੇ ਤੁਸੀਂ ਇਹ ਕਲਿੱਪਸ ਦੇਖ ਸਕਦੇ ਹੋ, ਕਿੱਦਾਂ ਕਲਿੱਪਸ ਲੱਗੇ ਉੱਥੇ। ਬਾਈ ਔਲਖ ਸਾਹਿਬ ਸਾਡੇ, ਅਮਰ ਸਿੰਘ ਜੀ ਔਲਖ ਔਰ ਉਹਨਾਂ ਦਾ ਬੇਟਾ ਸਾਹਿਬ, ਉਹ ਪਰਿਵਾਰ ਸਾਡੇ ਨਾਲ ਜੁੜਿਆ। ਸੋ ਬੜੀ ਜਲਦੀ ਵਿਦਇਨ 5, 7, 10 ਦਿਨਾਂ ਦੇ ਵਿੱਚ ਵਿੱਚ ਅਸੀਂ ਉੱਥੇ ਓਪਨਿੰਗ ਕਰਾਂਗੇ। ਜਿਹੜੀ ਕਿ ਵੈਰਾਈਟੀ ਤੁਹਾਨੂੰ ਪੰਜਾਬ ਸਪੈਸ਼ਲ ਲੈਣ ਆਉਣਾ ਪੈਂਦਾ ਸੀ, ਬੱਚਿਆਂ ਲਈ, ਲੇਡੀਜ਼ ਲਈ, ਜੈਂਟਸ ਲਈ, ਸਾਰੀ ਵੈਰਾਈਟੀ ਇੱਕੋ ਛੱਤ ਦੇ ਥੱਲੇ ਤੁਹਾਨੂੰ 700, 600 ਤੋਂ ਸ਼ੁਰੂ ਹੋ ਕੇ 3 ਤੋਂ 4000 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਸਾਰੀ ਆਈਟਮ ਮਿਲ ਜਾਇਆ ਕਰੂਗੀ, ਜਿੱਦਾਂ ਤੁਹਾਡਾ ਮਨ ਕਰੇ। ਔਰ ਹਰੇਕ ਆਰਟੀਕਲ ਉੱਥੇ ਅਵੇਲੇਬਲ ਹੋਊਗਾ। ਬਹੁਤ ਸੋਹਣੀ ਕੁਆਂਟਿਟੀ ਦੇ ਵਿੱਚ ਉਹਨਾਂ ਨੇ ਸਾਡੇ ਤੋਂ ਮਾਲ ਲਿਆ ਵਾ। ਸੋ 100% original shoes, Nike, Puma, original ਸਾਰੇ ਸ਼ੂਜ਼ ਤੁਹਾਨੂੰ ਉੱਥੇ ਮਿਲਣਗੇ। ਕਾਪੀਜ਼ ਵਗੈਰਾ ਵੀ ਇੰਪੋਰਟ ਦਾ, ਬਾਟਾ, ਲਖਾਨੀ, ਜਿਹੜੇ ਵੀ ਅਸੀਂ ਚੀਜ਼ਾਂ ਵੇਚਦੇ ਹਾਂ, ਸਾਡੇ ਆਪਣੇ ਪ੍ਰੋਡਕਟ ਨੇ, ਬੱਚਿਆਂ ਦੇ ਸ਼ੂਜ਼ ਨੇ, ਸਾਰਾ ਕੁਝ ਤੁਹਾਨੂੰ ਇੱਕੋ ਛੱਤ ਦੇ ਥੱਲੇ ਮਿਲੂਗਾ। ਆ ਮੈਂ ਪੇਜ ਨੂੰ ਨਾਲ ਮੈਂਸ਼ਨ ਕਰਦਾ, ਤੁਸੀਂ ਇੱਥੇ ਸਾਰੀ ਸਤਾਰਗੰਜ ਵਾਲੇ, Uttarakhand ਵਾਲੇ ਇਹ ਵੈਰਾਈਟੀ ਨੂੰ ਚੈੱਕ ਕਰ ਸਕਦੇ ਆ। ਥੋੜ੍ਹੇ ਹੀ ਸਮੇਂ ਦੇ ਵਿੱਚ ਅਸੀਂ ਇਹਦੀ ਓਪਨਿੰਗ ਕਰਨ ਜਾ ਰਹੇ ਹਾਂ। ਜਿੱਦਾਂ ਕਿ ਤੁਸੀਂ ਬਾਕੀ ਚੀਜ਼ਾਂ ਨੂੰ ਪਿਆਰ ਕੀਤਾ, ਇੱਥੋਂ 600 ਕਿਲੋਮੀਟਰ ਇੱਕ ਸਟੋਰ ਖੋਲ੍ਹਣਾ, ਇੱਕ ਪੰਜਾਬ ਦੇ ਲੁਧਿਆਣੇ ਦੇ ਛੋਟੇ ਜਿਹੇ ਪਿੰਡ ਦੋਰਾਹਾ ਦੇ ਕਸਬਾ ਪੈਲ 'ਚ ਉੱਠ ਕੇ ਇੱਥੇ ਤੱਕ ਪਹੁੰਚਣਾ, ਇਹ ਤੁਹਾਡੇ ਸਿਰ ਤੇ ਹੋਇਆ, ਸਾਡੀ ਸਹੀ ਡੈਡੀਕੇਸ਼ਨ, ਸਾਡੀ ਟੀਮ ਦੀ ਡੈਡੀਕੇਸ਼ਨ ਨਾਲ ਹੋਇਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਐਦਾਂ ਹੀ ਕਾਫਲਾ ਬਣਦਾ ਜਾ ਰਿਹਾ। ਸੋ ਫਰੈਂਚਾਈਜ਼ ਫਿਲਹਾਲ ਅਸੀਂ ਬੰਦ ਕੀਤੀਆਂ ਹੋਈਆਂ ਨੇ, ਤਾਂ ਕਿ ਜਿਹੜੇ ਕਿ ਅਸੀਂ ਨਵੇਂ-ਨਵੇਂ ਖੋਲ੍ਹ ਰਹੇ ਹਾਂ, ਜਿਨ੍ਹਾਂ ਨਾਲ ਅਸੀਂ ਐਗਰੀਮੈਂਟ ਕਰ ਚੁੱਕੇ ਹਾਂ, ਉਹਨਾਂ ਨੂੰ ਅਸੀਂ ਇੱਕ ਵਾਰੀ ਸਕਸੈਸਫੁਲੀ ਰਨ ਕਰ ਚੁੱਕੀਏ, ਕਰੀਏ, ਉਸ ਤੋਂ ਬਾਅਦ ਅਗਲਾ ਸਟੈਪ ਲਵਾਂਗੇ। ਸੋ ਗੁਰੂ ਸਾਹਿਬ ਕਿਰਪਾ ਕਰਨ ਤੁਹਾਡੇ ਤੇ ਸਾਰਿਆਂ ਤੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਾਰਗੰਜ ਦੇ ਵਿੱਚ ਅਸੀਂ ਇੱਕ ਸਟੋਰ ਲੈ ਕੇ ਆ ਰਹੇ ਹਾਂ, ਤੁਹਾਨੂੰ ਸਾਰੇ ਕਲਿੱਪਸ ਦਿਖਣਗੇ, ਸਾਰੀ ਵੈਰਾਈਟੀ ਟੋਟਲੀ ਜੋ ਕਹੋਗੇ ਉੱਥੇ ਤੁਹਾਨੂੰ ਮਿਲੂਗਾ, ਜਿਹੜੇ ਕਿ ਤੁਸੀਂ ਪੰਜਾਬ ਸਪੈਸ਼ਲ ਸਾਡੇ ਤੋਂ ਲੈ ਕੇ ਆਉਣ ਨੂੰ ਆਉਂਦੇ ਸੀ ਜਾਂ ਸਾਡੇ ਤੋਂ ਆਨਲਾਈਨ ਮੰਗਾਉਂਦੇ ਸੀ। ਸਾਰੀ ਡਿਲੀਵਰੀ ਸਾਰੇ ਯੂਕੇ, Uttarakhand 'ਚ ਅਸੀਂ ਅਵੇਲੇਬਲ ਕਰਾਵਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਕ ਸਟੋਰ ਖੋਲ੍ਹਣਾ, ਇੱਕ ਪੰਜਾਬ ਦੇ ਲੁਧਿਆਣੇ ਦੇ ਛੋਟੇ ਜਿਹੇ ਪਿੰਡ ਦੋਰਾਹਾ ਦੇ ਕਸਬਾ ਪੈਲ 'ਚ ਉੱਠ ਕੇ ਇੱਥੇ ਤੱਕ ਪਹੁੰਚਣਾ, ਇਹ ਤੁਹਾਡੇ ਸਿਰ ਤੇ ਹੋਇਆ, ਸਾਡੀ ਸਹੀ ਡੈਡੀਕੇਸ਼ਨ, ਸਾਡੀ ਟੀਮ ਦੀ ਡੈਡੀਕੇਸ਼ਨ ਨਾਲ ਹੋਇਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਐਦਾਂ ਹੀ ਕਾਫਲਾ ਬਣਦਾ ਜਾ ਰਿਹਾ। ਸੋ ਫਰੈਂਚਾਈਜ਼ ਫਿਲਹਾਲ ਅਸੀਂ ਬੰਦ ਕੀਤੀਆਂ ਹੋਈਆਂ ਨੇ, ਤਾਂ ਕਿ ਜਿਹੜੇ ਕਿ ਅਸੀਂ ਨਵੇਂ-ਨਵੇਂ ਖੋਲ੍ਹ ਰਹੇ ਹਾਂ, ਜਿਨ੍ਹਾਂ ਨਾਲ ਅਸੀਂ ਐਗਰੀਮੈਂਟ ਕਰ ਚੁੱਕੇ ਹਾਂ, ਉਹਨਾਂ ਨੂੰ ਅਸੀਂ ਇੱਕ ਵਾਰੀ ਸਕਸੈਸਫੁਲੀ ਰਨ ਕਰ ਚੁੱਕੀਏ, ਕਰੀਏ, ਉਸ ਤੋਂ ਬਾਅਦ ਅਗਲਾ ਸਟੈਪ ਲਵਾਂਗੇ। ਸੋ ਗੁਰੂ ਸਾਹਿਬ ਕਿਰਪਾ ਕਰਨ ਤੁਹਾਡੇ ਤੇ ਸਾਰਿਆਂ ਤੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਾਰਗੰਜ ਦੇ ਵਿੱਚ ਅਸੀਂ ਇੱਕ ਸਟੋਰ ਲੈ ਕੇ ਆ ਰਹੇ ਹਾਂ, ਤੁਹਾਨੂੰ ਸਾਰੇ ਕਲਿੱਪਸ ਦਿਖਣਗੇ, ਸਾਰੀ ਵੈਰਾਈਟੀ ਟੋਟਲੀ ਜੋ ਕਹੋਗੇ ਉੱਥੇ ਤੁਹਾਨੂੰ ਮਿਲੂਗਾ, ਜਿਹੜੇ ਕਿ ਤੁਸੀਂ ਪੰਜਾਬ ਸਪੈਸ਼ਲ ਸਾਡੇ ਤੋਂ ਲੈ ਕੇ ਆਉਣ ਨੂੰ ਆਉਂਦੇ ਸੀ ਜਾਂ ਸਾਡੇ ਤੋਂ ਆਨਲਾਈਨ ਮੰਗਾਉਂਦੇ ਸੀ। ਸਾਰੀ ਡਿਲੀਵਰੀ ਸਾਰੇ ਯੂਕੇ, Uttarakhand 'ਚ ਅਸੀਂ ਅਵੇਲੇਬਲ ਕਰਾਵਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ।